ਅੱਜ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਦੀ ਬਰਸੀ ਹੈ ਔਰ ਇੱਥੇ ਅਸੀਂ ਉਹਨਾਂ ਨੂੰ ਹੋਮੇਜ ਪੇਸ਼ ਕੀਤਾ ਹੈ ਵਰਲਡ ਪੰਜਾਬੀ ਆਰਗੇਨਾਈਜੇਸ਼ਨ ਵੱਲੋਂ, ਮਹਾਰਾਜਾ ਰਣਜੀਤ ਸਿੰਘ ਟਰਸਟ ਵੱਲੋਂ। ਔਰ ਇਹ ਦਿੱਲੀ ਦੇ ਕਨੌਟ ਪਲੇਸ ਦੇ ਵਿੱਚ ਅਸੀਂ ਇਹ ਜਿਹੜਾ ਉਹਨਾਂ ਦਾ ਬਸਟ ਹੈ, ਇਹ ਕਈ ਸਾਲ ਪਹਿਲੇ ਲਗਵਾਇਆ ਸੀ ਔਰ ਬਹੁਤ ਹੀ ਬਾਰਾਖੰਬਾ ਰੋਡ ਦੇ ਬਿਲਕੁਲ ਕਾਰਨਰ ਤੇ ਉਹਨਾਂ ਦਾ ਬਸਟ ਹੈ। ਔਰ ਉਹਦੇ ਨਾਲ ਨਾਲ ਹੀ ਅਸੀਂ ਪਾਰਲੀਮੈਂਟ ਹਾਊਸ ਦੇ ਵਿੱਚ ਵੀ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ 32 ਫੁੱਟ ਉੱਚਾ ਐਕੁਸਟੇਰੀਅਨ ਸਟੈਚੂ ਜਿਹੜਾ ਉਹ ਵੀ ਉੱਥੇ ਲਗਵਾਇਆ ਸੀ। ਉਦੋਂ ਅਟਲ ਬਿਹਾਰੀ ਵਾਜਪਾਈ ਜੀ ਨੇ ਉਹਦਾ ਉਦਘਾਟਨ ਕੀਤਾ ਸੀ। ਔਰ ਨਾਲ ਹੀ ਜੋ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਦਾ ਅੱਜ ਯਾਦ ਕਰਦੇ ਹਾਂ ਅਸੀਂ, ਔਰ ਅੱਜ ਦੀ ਜਿਹੜੇ ਭਾਰਤੀਆਂ ਵਾਸਤੇ ਮੈਂ ਸਮਝਦਾ ਕਿ ਇੱਕ ਵਿਸ਼ੇਸ਼ ਉਹ ਪ੍ਰੇਰਨਾ ਸਰੋਤ ਨੇ, ਜਿਨ੍ਹਾਂ ਨੇ ਬਹੁਤ ਵੱਡਾ ਪੰਜਾਬ ਦੇ ਉੱਤੇ ਜਿਹੜਾ ਸੈਕੂਲਰ ਪੰਜਾਬ ਜਿਹੜਾ ਸੀ, ਉਹ ਕਸ਼ਮੀਰ ਤੋਂ ਲੈ ਕੇ ਪੇਸ਼ਾਵਰ ਤੱਕ, ਸਿੰਧ ਤੱਕ, ਇੰਨਾ ਵੱਡਾ ਵਿਸ਼ਾਲ ਪੰਜਾਬ ਦੇ ਉੱਤੇ ਉਹਨਾਂ ਨੇ ਸੈਕੂਲਰ ਰਾਜ ਕੀਤਾ। ਔਰ ਜਿਹੜੇ ਨਾਰਥ ਵੈਸਟ ਫਰੰਟੀਅਰ ਤੋਂ ਜਿੰਨੇ ਵੀ ਹਮਲਾਵਰ ਮੁਹੰਮਦ ਗੌਰੀ, ਗਜ਼ਨੀ, ਅਹਿਮਦ ਸ਼ਾਹ ਅਬਦਾਲੀ ਉਹ ਆਉਂਦੇ ਸੀ, ਉਹਨਾਂ ਨੂੰ ਠੱਲ ਪਾਈ। ਔਰ ਇਤਿਹਾਸ ਜਾਣੂ ਹੈ, ਹਰੀ ਸਿੰਘ ਨਲਵਾ ਵਰਗੇ ਯੋਧਾ ਪੈਦਾ ਕੀਤੇ, ਫਿਰ ਲਾਹੌਰ ਫਤਿਹ ਕੀਤਾ, ਕਸ਼ਮੀਰ ਫਤਿਹ ਕੀਤਾ ਤੇ ਉਹਨਾਂ ਨੂੰ ਕੋਹਿਨੂਰ ਹੀਰਾ ਦਾ ਨਾਲ ਨਿਵਾਜਿਆ ਗਿਆ। ਔਰ ਕਿਸ ਤਰ੍ਹਾਂ ਦਾ ਸੈਕੂਲਰ ਰਾਜ ਉਹਨਾਂ ਨੇ ਕੀਤਾ, ਜਿੱਥੇ ਫਕੀਰ ਅਜ਼ੀਜ਼ੁਦੀਨ ਉਹਨਾਂ ਦੇ ਪ੍ਰਾਈਮ ਮਿਨਿਸਟਰ ਸੀ, ਜਨਰਲ ਵੈਂਚੁਰਾ ਉਹਨਾਂ ਦੇ ਫੌਜੀ ਜਰਨੈਲ ਸੀ। ਔਰ ਇਸ ਤਰ੍ਹਾਂ ਦਾ ਸੈਕੂਲਰ, ਇਸ ਤਰ੍ਹਾਂ ਦਾ ਸਾਰਿਆਂ ਦਾ ਧਰਮਾਂ ਨੂੰ ਨਾਲ ਲੈ ਕੇ ਚੱਲਣਾ ਔਰ ਬਹੁਤ ਬਿਹਤਰੀਨ ਜੋ ਪੰਜਾਬ ਦਾ ਰਾਜ ਸੀ, ਲਾਸਟ ਸੋਵਰਨ ਆਫ ਇੰਡੀਆ ਉਹ ਹੋਏ। ਅਸੀਂ ਉਹਨਾਂ ਦੀ ਯਾਦ ਵਿੱਚ ਇੱਥੇ ਨਾਲ ਹੀ ਕਨੌਟ ਪਲੇਸ ਦੇ ਨਾਲ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਕਲਚਰਲ ਹੈਰੀਟੇਜ ਸੈਂਟਰ ਵੀ ਬਿਲਡਿੰਗ ਬਣ ਰਹੀ ਹੈ, ਹਾਕੀ ਟੂਰਨਾਮੈਂਟ ਵੀ ਕਰਾਇਆ ਜਾਂਦਾ ਹੈ। ਔਰ ਅਸੀਂ ਨਾਲ ਹੀ ਇਹਨੂੰ ਹੋਰ ਵੀ ਮੰਗ ਕਰਦੇ ਹਾਂ ਸਰਕਾਰ ਕੋਲੋਂ ਕਿ ਮਹਾਰਾਜਾ ਰਣਜੀਤ ਸਿੰਘ ਜੀ ਦਾ ਚੈਪਟਰ ਹਰ ਟੈਕਸਟ ਬੁੱਕ ਵਿੱਚ ਹੋਣਾ ਚਾਹੀਦਾ ਹੈ, ਕਿਉਂਕਿ he was last sovereign of India. ਔਰ ਉਹਨਾਂ ਨੇ ਉਸ ਬਹਾਦਰੀ ਦੇ ਨਾਲ ਜਿਹੜੇ ਸਾਡੇ ਨਾਰਥ ਵੈਸਟ ਫਰੰਟੀਅਰ ਹੈ, ਸ਼ਾਇਦ ਮਹਾਰਾਜਾ ਰਣਜੀਤ ਸਿੰਘ ਨਾ ਹੁੰਦੇ ਤੇ ਪਤਾ ਨਹੀਂ ਭਾਰਤ ਦੀ ਜਿਹੜੀ ਰੇਖਾ ਹੈ, ਸੀਮਾ, ਉਹ ਕਿੱਥੇ ਹੁੰਦੀ। ਅੱਜ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਦੀ ਬਰਸੀ ਹੈ ਔਰ ਇੱਥੇ ਅਸੀਂ ਉਹਨਾਂ ਨੂੰ ਹੋਮੇਜ ਪੇਸ਼ ਕੀਤਾ ਹੈ ਵਰਲਡ ਪੰਜਾਬੀ ਆਰਗੇਨਾਈਜੇਸ਼ਨ ਵੱਲੋਂ, ਮਹਾਰਾਜਾ ਰਣਜੀਤ ਸਿੰਘ ਟਰਸਟ ਵੱਲੋਂ। ਔਰ ਇਹ ਦਿੱਲੀ ਦੇ ਕਨੌਟ ਪਲੇਸ ਦੇ ਵਿੱਚ ਅਸੀਂ ਇਹ ਜਿਹੜਾ ਉਹਨਾਂ ਦਾ ਬਸਟ ਹੈ, ਇਹ ਕਈ ਸਾਲ ਪਹਿਲੇ ਲਗਵਾਇਆ ਸੀ ਔਰ ਬਹੁਤ ਹੀ ਬਾਰਾਖੰਬਾ ਰੋਡ ਦੇ ਬਿਲਕੁਲ ਕਾਰਨਰ ਤੇ ਉਹਨਾਂ ਦਾ ਬਸਟ ਹੈ। ਔਰ ਉਹਦੇ ਨਾਲ ਨਾਲ ਹੀ ਅਸੀਂ ਪਾਰਲੀਮੈਂਟ ਹਾਊਸ ਦੇ ਵਿੱਚ ਵੀ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ 32 ਫੁੱਟ ਉੱਚਾ ਐਕੁਸਟੇਰੀਅਨ ਸਟੈਚੂ ਜਿਹੜਾ ਉਹ ਵੀ ਉੱਥੇ ਲਗਵਾਇਆ ਸੀ। ਉਦੋਂ ਅਟਲ ਬਿਹਾਰੀ ਵਾਜਪਾਈ ਜੀ ਨੇ ਉਹਦਾ ਉਦਘਾਟਨ ਕੀਤਾ ਸੀ। ਔਰ ਨਾਲ ਹੀ ਜੋ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਦਾ ਅੱਜ ਯਾਦ ਕਰਦੇ ਹਾਂ ਅਸੀਂ, ਔਰ ਅੱਜ ਦੀ ਜਿਹੜੇ ਭਾਰਤੀਆਂ ਵਾਸਤੇ ਮੈਂ ਸਮਝਦਾ ਕਿ ਇੱਕ ਵਿਸ਼ੇਸ਼ ਉਹ ਪ੍ਰੇਰਨਾ ਸਰੋਤ ਨੇ, ਜਿਨ੍ਹਾਂ ਨੇ ਬਹੁਤ ਵੱਡਾ ਪੰਜਾਬ ਦੇ ਉੱਤੇ ਜਿਹੜਾ ਸੈਕੂਲਰ ਪੰਜਾਬ ਜਿਹੜਾ ਸੀ, ਉਹ ਕਸ਼ਮੀਰ ਤੋਂ ਲੈ ਕੇ ਪੇਸ਼ਾਵਰ ਤੱਕ, ਸਿੰਧ ਤੱਕ, ਇੰਨਾ ਵੱਡਾ ਵਿਸ਼ਾਲ ਪੰਜਾਬ ਦੇ ਉੱਤੇ ਉਹਨਾਂ ਨੇ ਸੈਕੂਲਰ ਰਾਜ ਕੀਤਾ। ਔਰ ਜਿਹੜੇ ਨਾਰਥ ਵੈਸਟ ਫਰੰਟੀਅਰ ਤੋਂ ਜਿੰਨੇ ਵੀ ਹਮਲਾਵਰ ਮੁਹੰਮਦ ਗੌਰੀ, ਗਜ਼ਨੀ, ਅਹਿਮਦ ਸ਼ਾਹ ਅਬਦਾਲੀ ਉਹ ਆਉਂਦੇ ਸੀ, ਉਹਨਾਂ ਨੂੰ ਠੱਲ ਪਾਈ। ਔਰ ਇਤਿਹਾਸ ਜਾਣੂ ਹੈ, ਹਰੀ ਸਿੰਘ ਨਲਵਾ ਵਰਗੇ ਯੋਧਾ ਪੈਦਾ ਕੀਤੇ, ਫਿਰ ਲਾਹੌਰ ਫਤਿਹ ਕੀਤਾ, ਕਸ਼ਮੀਰ ਫਤਿਹ ਕੀਤਾ ਤੇ ਉਹਨਾਂ ਨੂੰ ਕੋਹਿਨੂਰ ਹੀਰਾ ਦਾ ਨਾਲ ਨਿਵਾਜਿਆ ਗਿਆ। ਔਰ ਕਿਸ ਤਰ੍ਹਾਂ ਦਾ ਸੈਕੂਲਰ ਰਾਜ ਉਹਨਾਂ ਨੇ ਕੀਤਾ, ਜਿੱਥੇ ਫਕੀਰ ਅਜ਼ੀਜ਼ੁਦੀਨ ਉਹਨਾਂ ਦੇ ਪ੍ਰਾਈਮ ਮਿਨਿਸਟਰ ਸੀ, ਜਨਰਲ ਵੈਂਚੁਰਾ ਉਹਨਾਂ ਦੇ ਫੌਜੀ ਜਰਨੈਲ ਸੀ। ਔਰ ਇਸ ਤਰ੍ਹਾਂ ਦਾ ਸੈਕੂਲਰ, ਇਸ ਤਰ੍ਹਾਂ ਦਾ ਸਾਰਿਆਂ ਦਾ ਧਰਮਾਂ ਨੂੰ ਨਾਲ ਲੈ ਕੇ ਚੱਲਣਾ ਔਰ ਬਹੁਤ ਬਿਹਤਰੀਨ ਜੋ ਪੰਜਾਬ ਦਾ ਰਾਜ ਸੀ, ਲਾਸਟ ਸੋਵਰਨ ਆਫ ਇੰਡੀਆ ਉਹ ਹੋਏ। ਅਸੀਂ ਉਹਨਾਂ ਦੀ ਯਾਦ ਵਿੱਚ ਇੱਥੇ ਨਾਲ ਹੀ ਕਨੌਟ ਪਲੇਸ ਦੇ ਨਾਲ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਕਲਚਰਲ ਹੈਰੀਟੇਜ ਸੈਂਟਰ ਵੀ ਬਿਲਡਿੰਗ ਬਣ ਰਹੀ ਹੈ, ਹਾਕੀ ਟੂਰਨਾਮੈਂਟ ਵੀ ਕਰਾਇਆ ਜਾਂਦਾ ਹੈ। ਔਰ ਅਸੀਂ ਨਾਲ ਹੀ ਇਹਨੂੰ ਹੋਰ ਵੀ ਮੰਗ ਕਰਦੇ ਹਾਂ ਸਰਕਾਰ ਕੋਲੋਂ ਕਿ ਮਹਾਰਾਜਾ ਰਣਜੀਤ ਸਿੰਘ ਜੀ ਦਾ ਚੈਪਟਰ ਹਰ ਟੈਕਸਟ ਬੁੱਕ ਵਿੱਚ ਹੋਣਾ ਚਾਹੀਦਾ ਹੈ, ਕਿਉਂਕਿ he was last sovereign of India ਔਰ ਉਹਨਾਂ ਨੇ ਉਸ ਬਹਾਦਰੀ ਦੇ ਨਾਲ ਜਿਹੜੇ ਸਾਡੇ ਨਾਰਥ ਵੈਸਟ ਫਰੰਟੀਅਰ ਹੈ, ਸ਼ਾਇਦ ਮਹਾਰਾਜਾ ਰਣਜੀਤ ਸਿੰਘ ਨਾ ਹੁੰਦੇ ਤੇ ਪਤਾ ਨਹੀਂ ਭਾਰਤ ਦੀ ਜਿਹੜੀ ਰੇਖਾ ਹੈ, ਸੀਮਾ, ਉਹ ਕਿੱਥੇ ਹੁੰਦੀ।